Jalandhar ਦੇ ਵਿੱਚ ਟਰਾਂਸਪੋਰਟ ਮਹਿਕਮਾ ਇੱਕ ਵਾਰ ਫਿਰ ਵਿਵਾਦਾਂ 'ਚ ਘਿਰਦਾ ਦਿਖਾਈ ਦੇ ਰਿਹਾ ਹੈ। ਇਸ ਵਾਰ ਵਿਵਾਦ ਜੋ ਕਰ ਰਹੇ ਨੇ ਉਹ ਲੋਕ ਕਰ ਰਹੇ ਨੇ, ਐਪਲੀਕੈਂਟ ਪਰੇਸ਼ਾਨ ਹੋ ਰਹੇ ਨੇ। ਨੈਸ਼ਨਲ ਹਾਈਵੇ ਤੇ ਖੜਾ ਤੁਸੀਂ ਵੇਖ ਕੇ ਜ਼ਰੂਰ ਸੋਚੋਗੇ ਕਿ ਇੱਥੇ ਦਫ਼ਤਰ ਕਿਹੜਾ ਹੈ, ਪਰ ਮੈਂ ਤੁਹਾਨੂੰ ਦੱਸ ਦਿਆਂ ਇੱਥੇ ਗੱਡੀਆਂ ਦੀ ਪਾਸਿੰਗ ਹੁੰਦੀ ਹੈ। ਬਜ਼ੁਰਗ ਪਰੇਸ਼ਾਨ ਹੋ ਰਹੇ ਨੇ। ਕਿੰਨੋਂ ਸਵੇਰ ਤੋਂ ਕਦੋਂ ਤੋਂ ਖੜੇ ਹੋਏ ਹੋ ਤੇ ਕੀ ਕੰਮ ਕਰਨ ਆਏ ਹੋ?
ਮੈਂ 8 ਵਜੇ ਦਾ ਆਇਆ ਜੀ, 8:30 ਵਜੇ ਦਾ ਇੱਥੇ ਲਾਈਨ 'ਚ ਲੱਗਾ ਔਰ ਮੇਰੇ ਮੂਹਰੇ 8-10 ਗੱਡੀਆਂ ਸੀਗੀਆਂ।
ਕੰਮ ਕੀ ਕਰਵਾਉਣ ਆਏ ਹੈਗੇ ਹੋ ਇੱਥੇ?
ਮੈਂ ਪਾਸ ਕਰਵਾਉਣ ਆਇਆ ਜੀ, ਪਾਸ ਕਰਵਾਉਣ ਆਇਆ ਗੱਡੀ।
ਅੱਜ ਗੱਡੀਆਂ ਇੱਥੇ ਲਾਈਆਂ ਹੋਈਆਂ। ਠੀਕ ਹੈ, ਗੱਡੀ ਜਿਹੜੀ 15 ਸਾਲ ਤੋਂ ਬਾਅਦ ਦੀ ਜਿਹੜੀ ਗੱਡੀ ਹੈ ਜਾਂ
ਠੀਕ ਹੈ, ਨਹੀਂ 15 ਸਾਲ ਤੋਂ ਬਾਅਦ ਨਹੀਂ, ਇਹਦੀ ਪਾਸਿੰਗ ਹੁੰਦੀ 2 ਸਾਲ ਤੋਂ ਬਾਅਦ।
ਅੱਛਾ, ਤੁਹਾਡਾ ਇਹ ਹੈ ਆਪਣਾ ਓਕੇ ਆਟੋ ਹੈ ਤੁਹਾਡਾ, ਠੀਕ ਹੈ।
ਆਟੋ ਦੀ, ਕਮਰਸ਼ੀਅਲ ਆਟੋ ਹੈ ਮੇਰਾ। ਠੀਕ ਹੈ ਜੀ। ਨਾ ਮੈਂ ਇਹ ਬੰਦੇ ਆਏ, ਸਾਹਿਬ ਨੇ ਨਹੀਂ ਆਉਣਾ।
ਅੱਛਾ,
ਮੈਂ ਕਿਹਾ ਭਾਈ ਤੁਸੀਂ ਹੈ ਕੌਣ, ਸਾਨੂੰ ਇਹੀ ਪ੍ਰੂਫ ਦੇ ਦਿਓ, ਅਸੀਂ ਚਲੇ ਜਾਂਦੇ ਹਾਂ।
ਹੂੰ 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 ਹੂੰ
ਇਹਨਾਂ ਕੋਈ ਗੱਲਬਾਤ ਨਹੀਂ ਕੀਤੀ, ਦਬਕੇ ਮਾਰ ਕੇ ਚਲੇ ਗਏ।
ਕੌਣ ਹੈ, ਕੌਣ ਅੱਜ ਦਬਕੇ ਕੌਣ ਮਾਰਦਾ ਕੌਣ ਪਿਆ ਸੀ, ਕਿਹੜਾ ਵਿਅਕਤੀ?
ਉਹ ਜਾ ਰਿਹਾ,
ਇਹ ਅਫੀਸ਼ੀਅਲ ਹੈ ਕੋਈ ਕਿ ਕਰਿੰਦਾ ਹੈ ਕਿ ਕੌਣ ਹੈ ਇਹ?
ਸਾਨੂੰ ਨਹੀਂ ਪਤਾ ਜੀ ਇਸ ਚੀਜ਼ ਦੇ ਬਾਰੇ, ਸਾਨੂੰ ਕੁਝ ਨਹੀਂ ਪਤਾ।
ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਕੀ, ਇਹ ਦੋ ਦੋ ਬੰਦੇ ਆਏ, ਹੱਥੋਂ ਪਾਈ ਵੀ ਹੋਈ ਦੂਸਰੇ ਮੁੰਡੇ ਦੇ ਨਾਲ ਪਿੱਛੇ।
ਤੁਸੀਂ ਵੀ ਇਹੀ ਪਾਸਿੰਗ ਕਰਵਾਣੀ ਆਏ ਹੋ?
ਹਾਂਜੀ, ਮੈਂ ਵੀ ਪਾਸਿੰਗ ਆਟੋ ਦੀ ਕਰਾਉਣਾ, ਮੈਂ ਨੂਰ ਮਹਿਲ ਤੋਂ ਆਇਆ ਜੀ।
ਕਿੰਨਵਾਂ ਚੱਕਰ ਹੈ ਅੱਜ?
ਮੇਰਾ ਦੂਜਾ ਚੱਕਰ ਆ ਜੀ।
ਤੇ ਪਿਛਲੀ ਵਾਰੀ ਕੰਮ ਕਿਉਂ ਨਹੀਂ ਹੋਇਆ?
ਪਿਛਲੀ ਵਾਰੀ ਪਤਾ ਨਹੀਂ ਇਹ ਕਹਿੰਦੇ ਚੱਲ ਗਿਆ ਸਾਹਿਬ ਉੱਠ ਕੇ। ਮੈਂ 12 ਕੁ ਵਜੇ ਆਇਆ, ਮੈਂ ਫਾਈਲ ਲੈਣ ਚਲ ਗਿਆ ਸੀ, ਕਹਿੰਦੇ ਚੱਲ ਗਿਆ, ਕਹਿੰਦੇ ਉੱਠ ਕੇ।
ਜੋ ਹਾਲਾਤ ਬਣੇ ਹੋਏ ਨੇ ਇੱਥੇ, ਕਿ ਐਫਬੀਆਈ ਸਾਹਿਬ ਆਂਦੇ ਨਹੀਂ ਕਿ ਬਿਨਾਂ ਅਚਨਚੇਤ ਛੁੱਟੀ ਦੇਣੇ?
ਇਹ ਤਾਂ ਸਾਨੂੰ ਵੀ ਨਹੀਂ ਪਤਾ ਜੀ। ਸਾਨੂੰ ਤਾਂ ਜਿਸਦੇ ਕਹਿੰਦੇ ਕਿ ਸੋਮਵਾਰ ਆਓ ਜਾਂ ਮਤਲਬ ਕਿ ਬੁੱਧਵਾਰ ਆਓ। ਇੱਕ ਦਫਾ ਮੈਂ ਸੋਮਵਾਰ ਆਇਆ, ਪਿਛਲੇ ਇਸ ਸੋਮਵਾਰ ਮੈਨੂੰ ਕੰਮ ਪੈ ਗਿਆ ਸੀ ਕਿਤੇ, ਬਹੁਤ ਜ਼ਰੂਰੀ ਜਾਣਾ ਪਿਆ, ਸਾਡੀ ਡੈਥ ਹੋਈ ਸੀ।
ਹੂੰ ਹੂੰ ਠੀਕ ਹੈ।
ਕਹਿੰਦੇ ਜੀ ਬੁੱਧਵਾਰ ਨੂੰ ਪਹੁੰਚ ਜਾਓ। ਬੁੱਧਵਾਰ ਅਸੀਂ ਆਏ ਹਾਂ, ਇੱਥੇ ਕੋਈ ਨਹੀਂ।
ਹੂੰ
ਪਿਛਲੇ ਤੋਂ ਪਿਛਲੇ ਸੋਮਵਾਰ ਉਸ ਦਿਨ ਕੋਈ ਡੀਸੀ ਦੇ ਵਰਕਰਾਂ ਦੀ ਹੜਤਾਲ ਸੀਗੀ, ਉਹ ਵੀ ਦੂਸਰੇ ਦਿਨ ਪਤਾ ਲੱਗਾ।
ਹੂੰ ਬਲਕਿ ਖੱਜਲ ਖਰਾਬੀ ਜਿਹੜੀ ਹੈ ਕਿ ਇਧਰ
ਖੱਜਲ ਖਰਾਬੀ ਬਹੁਤ ਜ਼ਿਆਦਾ ਹੈ ਔਰ ਜਿਹੜੇ ਨੁਮਾਇੰਦੇ ਹੈ ਜਾਂ ਜਿੱਦਾਂ ਇਹ ਕੰਮ ਕਰਨ ਵਾਲੇ ਬੰਦੇ, ਇਹ ਸਾਨੂੰ ਸਹੀ ਢੰਗ ਨਾਲ ਦੱਸਦੇ ਵੀ ਨਹੀਂ ਹੈ।
ਬਦਤਮੀਜ਼ੀ ਦੇ ਨਾਲ ਗੱਲ ਕਰਦੇ ਪਏ ਨੇ। ਤੇ ਆ ਕੇ ਤੁਸੀਂ ਵੀ ਇਹੀ ਕੰਮ ਕਰਵਾਉਣਾ ਹੈ? ਤੁਹਾਡਾ ਕੀ ਕੰਮ ਹੈ ਜੀ?
ਭਾਜੀ, ਪਾਸਿੰਗ ਦਾ ਕਰਵਾਉਣਾ ਆ।
ਕਾਹਦੀ ਪਾਸਿੰਗ ਕਾਹਦੀ ਹੈ ਤੁਹਾਡੀ?
ਉਹ ਮੋਟਰਸਾਈਕਲ ਦੀ ਹੈ ਜੀ। ਦੂਜਾ ਤੀਜਾ ਗੇੜਾ ਹੋ ਗਿਆ ਆ, ਰੋਜ਼ ਹੀ ਕਹਿ ਦਿੰਦੇ। ਉਦੋਂ 12 ਵਜੇ ਉੱਠ ਕੇ ਚੱਲ ਗਏ ਜੀ ਇਹ।
ਹੂੰ
ਆ ਸਵੇਰੇ 9 ਵਜੇ ਆਉਂਦੇ ਆ ਤੇ 12 ਵਜੇ ਚੱਲ ਜਾਂਦੇ। ਅੱਜ ਆਏ ਹੀ ਨਹੀਂ, ਕਹਿੰਦੇ ਬੁੱਧਵਾਰ ਆ ਜਾਓ, ਅੱਜ ਆਏ ਹੀ ਨਹੀਂ। ਕਿੱਥੇ ਜਾਵੇ ਬੰਦਾ? ਕੋਈ ਟਾਈਮਿੰਗ ਹੋਵੇ, ਕੋਈ ਦਫ਼ਤਰ ਹੋਵੇ, ਬੰਦਾ ਉੱਥੇ ਜਾਵੇ, ਕੁਛ ਹੈ ਹੀ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਭਾਜੀ ਕਪੂਰਥਲੇ ਤੋਂ ਆਇਆ, ਮੈਂ ਲਾਇਸੈਂਸ ਬਣਾਉਣਾ ਹੈ ਵੀ ਉਹਦੇ ਲਈ ਆਇਆ।
ਅੱਛਾ, ਹਾਂ,
ਪਰਸੋਂ ਇੱਥੇ ਆਇਆ ਵਾਂ, ਕੱਲ ਪਰਸੋਂ ਕਹਿੰਦੇ ਕੱਲ ਕਪੂਰਥਲੇ ਚੱਲ ਜਾਓ। ਮੰਗਲਵਾਰ ਉੱਥੇ ਗਏ, ਕੱਲ ਉੱਥੋਂ ਕਹਿੰਦੇ ਫੇਰ ਅੱਜ ਇੱਥੇ ਜਲੰਧਰ ਆ ਜਾਓ।
ਹਾਂ ਹਾਂ, ਜਾਣਾ।
ਅੱਜ ਇੱਥੇ, ਅੱਜ ਇੱਥੇ ਫੇਰ ਕੁਛ ਨਹੀਂ।
ਮਤਲਬ ਕਿ ਖੱਜਲ ਖਰਾਬੀ ਹੀ ਜਿਹੜੀ ਜਿਸ ਤਰੀਕੇ ਦੇ ਨਾਲ।
ਖੱਜਲ ਖਰਾਬੀ ਆ ਭਾਜੀ, ਖੱਜਲ ਖਰਾਬੀ, ਪੂਰੀ ਖੱਜਲ ਖਰਾਬੀ ਆ।
ਤੁਸੀਂ ਵੀ ਇਹੀ ਕੰਮ ਕਰਵਾਉਣ ਆਏ ਹੋ?
ਆਪਣਾ ਵੀ ਇਹ ਸੇਮ ਹੀ ਹੈ ਜੀ, ਲਾਇਸੈਂਸ ਦਾ ਹੀ ਹੈ।
ਬਜ਼ੁਰਗੋ, ਜੋ ਦਾਅਵੇ ਵੀ ਨੇ ਕਿ ਘਰ ਘਰ ਸਰਵਿਸਿਜ਼ ਦੀ ਗੱਲ ਜੇ ਕੀਤੀ ਜਾਵੇ, ਦਫ਼ਤਰਾਂ 'ਚ ਕੰਮ ਨਹੀਂ ਹੋਣਗੇ, ਘਰਾਂ 'ਚ ਆ ਕੇ ਹੋਣਗੇ।
ਹਾਥੀ ਦੇ ਦੰਦ ਹੈ ਜੀ, ਦਿਖਾਣ ਦੇ ਹੋਰ ਹੈ, ਖਾਣ ਦੇ ਹੋਰ ਹੈ ਇਹਨਾਂ ਦੇ।
ਭਾਈ, ਪਹਿਲਾਂ ਇਹ ਤਾਂ ਦੇਖੋ ਤੁਸੀਂ, ਦਫ਼ਤਰ ਹੈ
ਰੂਡਲੀ ਬਿਹੇਵ ਕਰਦੇ ਆ।
ਹਾਥੀ ਦੇ ਦੰਦ ਹੈ, ਖਾਣ ਦੇ ਹੋਰ ਹੈ,
ਕਿਸੇ ਪਾਸੇ ਦਫ਼ਤਰ
ਮੈਂ
ਦਿਖਾਣ ਦੇ।
ਲੱਗਦਾ ਇਹ?
ਉਹੀ ਹੈ ਕਿ ਇਹ ਦਫ਼ਤਰ ਤੁਸੀਂ
ਵੀ ਨਾ ਕੋਈ ਬੋਰਡ ਆ, ਨਾ ਕੋਈ ਨੰਬਰ ਇਹਨਾਂ ਦਾ ਕਿਸੇ
ਨਹੀਂ, ਦਫ਼ਤਰ ਤੇ ਇਹਨਾਂ ਦਾ ਹੈ ਹੀ ਨਹੀਂ, ਇਹ ਜਗ੍ਹਾ ਇਹਨਾਂ ਦੀ ਤਾਂ ਹੈ ਹੀ ਨਹੀਂ ਗੀ।
ਭਾਜੀ, ਰੂਡਲੀ ਬਿਹੇਵ ਕਰ ਰਹੇ ਆ।
ਚੱਕਰ ਆ।
ਉੱਤੋਂ ਆਪਾਂ ਇਹਨਾਂ ਨੂੰ ਕਿਹਾ ਕਿ ਸਾਨੂੰ ਕੋਈ ਸਲਿੱਪ ਦਿਓ, ਕੋਈ ਪੁਲਿਸ ਵਾਲਾ ਫੜ ਲਵੇ ਜਾਂ ਫਿਰ ਕਹਿੰਦੇ ਸਾਨੂੰ ਕੋਈ ਸਲਿੱਪ ਨਹੀਂ ਅਸੀਂ ਦੇ ਸਕਦੇ, ਕਰਾਉਣੀ ਕਰਾਓ, ਨਹੀਂ ਤਾਂ ਨਾ ਕਰਵਾਓ।
ਹਾਂ,
ਇੱਦਾਂ ਰੂਡਲੀ ਬਿਹੇਵ ਕਰਦੇ ਆ ਭਾਜੀ।
ਇਹ ਜੋ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਦਾ ਦਾਅਵਾ ਵੀ ਹੈ, ਇਲਜ਼ਾਮ ਵੀ ਲੋਕ ਲਗਾ ਰਹੇ ਨੇ ਕਿ ਬਦਤਮੀਜ਼ੀ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਕੰਮ ਕੀਤਾ ਨਹੀਂ ਜਾ ਰਿਹਾ, ਖੱਜਲ ਖਰਾਬ ਜਿਹੜਾ ਕਿ ਉਹ ਹੋਣਾ ਪੈ ਰਿਹਾ। ਹਾਲਾਂਕਿ ਹੁਣੇ ਵੀ ਇੱਕ ਕਰਿੰਦਾ ਜਦੋਂ ਗੱਲ ਕਰ ਰਿਹਾ ਸੀਗਾ, ਉਹਨੇ ਗੱਲ ਆਖੀ ਹੈ ਕਿ ਐਮਬੀਆਈ ਸਾਹਿਬ ਜਿਹੜੇ ਨੇ ਕਿ ਉਹ ਜਲੰਧਰ ਬੈਠੇ ਆਰਟੀਏ ਆਫਿਸ ਦੇ ਵਿੱਚ, ਕਿਉਂਕਿ ਆਰਟੀਏ ਛੁੱਟੀ ਤੋਂ ਉੱਪਰ। ਇਹ ਲੋਕ ਜੋ ਕਿ ਇੱਥੇ, ਹਾਲਾਂਕਿ ਰਸ਼ ਹੁਣ ਜ਼ਰੂਰ ਘਟਿਆ ਵਾ, ਪਹਿਲਾਂ ਇਸ ਤੋਂ ਵੱਧ ਹੀ ਲੋਕ ਸੀਗੇ ਜੀ ਇੱਥੇ ਜਿਸ ਤਰੀਕੇ ਦੇ ਨਾਲ।
ਤਿਗਰੇ ਲੋਕ ਸੀਗੇ ਜੀ, ਤਿਗਰੇ ਜਿਹੜੇ ਕਿ ਇਹਨਾਂ ਨੇ ਦੌੜਾ ਕੇ।
ਉਹ ਤਾਂ ਪਰਚੀਆਂ ਜਿਹੜੀਆਂ ਕੱਟ ਕੱਟ ਕੇ ਲੈ ਗਏ ਵਿੱਚੋਂ ਪੇਪਰ
ਨਹੀਂ ਨਹੀਂ,
ਪਰਚੀਆਂ ਕਾਹਦੀਆਂ ਲੈ ਕੇ ਗਏ ਨੇ, ਕਾਹਦੀਆਂ?
ਕੱਢ ਕੱਢ ਕੇ, ਇੱਕ ਪੇਪਰ ਲੈ ਗਏ ਵਿੱਚੋਂ ਕੱਢ ਕੇ।
ਜਦੋਂ ਜਦ ਤੁਹਾਡੇ ਆਉਣ ਦਾ ਪਤਾ ਲੱਗਾ ਤੇ ਮੈਂ ਉਦੋਂ ਚਲ ਗਿਆ, ਉਦੋਂ ਉਦੋਂ ਆ ਗਿਆ ਅੰਦਰ ਨੇ ਪਰਚੀਆਂ ਲੈਣੀਆਂ ਸ਼ੁਰੂ ਕੀਤੀਆਂ, ਫੋਟੋ ਖਿੱਚ ਕੇ ਭੇਜ।
ਟਾਈਮ ਦੇ ਗਿਆ ਜੀ, ਅੱਜ ਆ ਜਾਓ, ਕੱਲ ਨੂੰ।
ਆ ਪਤਾ ਨਹੀਂ ਬੰਦਾ ਅਫੀਸ਼ੀਅਲ ਹੈਗਾ।
ਪ੍ਰੂਫ ਹੈ ਕਿ ਸਾਡੀ ਆਰਸੀ ਪਾਸ ਹੋ ਗਈ ਹੈ, ਹਨਾ, ਕਿ ਮਤਲਬ ਇਦਾਂ ਡਾਕੂਮੈਂਟ ਲੈ ਕੇ ਸਾਨੂੰ ਕੋਈ ਪ੍ਰੂਫ ਹੀ ਨਹੀਂ ਹੈਗਾ ਕਿ ਮਤਲਬ ਸਾਡੀ ਆਰਸੀ ਪਾਸ।
ਇੱਥੇ ਉਦਾਂ ਬੇਸਿਕਲੀ ਜਿਹੜੀਆਂ ਗੱਡੀਆਂ ਪਾਸ ਕਰਨ ਵਾਸਤੇ ਹੀ ਇੱਥੇ ਐਮਬੀਏ ਸਾਹਿਬ ਆਉਂਦੇ ਨੇ ਤੇ ਨਾਲ ਉਸ ਤੋਂ ਬਾਅਦ ਜਿਹੜੇ ਲਾਇਸੈਂਸ ਦਾ ਕੰਮ ਹੈ ਉਹ ਇੱਥੇ ਆਉਂਦੇ ਨੇ ਪਾਸਿੰਗ। ਪਰ ਪਾਸਿੰਗ ਵਾਸਤੇ ਤੁਸੀਂ ਨਹੀਂ ਸਮਝਦੇ ਕਿ ਪ੍ਰੋਪਰ ਇੱਕ ਟਰੈਕ ਹੋਣਾ ਚਾਹੀਦਾ, ਇੱਕ ਸਰਕਾਰੀ ਥਾਂ ਹੋਣੀ ਚਾਹੀਦੀ?
ਅਸੀਂ ਸਮਝਦੇ ਹਾਂ ਜੀ, ਅੱਗੇ ਹੁੰਦਾ ਸੀਗਾ, ਕਿਸੇ ਟਾਈਮ ਦੇ ਵਿੱਚ ਹੁੰਦਾ ਸੀ, ਜਲੰਧਰ ਪੁਰਾਣੀ ਵਰਕਸ਼ਾਪ ਦੇ ਵਿੱਚ ਹੁੰਦਾ ਸੀ, ਮਗਰ ਹੁਣ ਸਰਕਾਰਾਂ ਦਾ ਸਾਨੂੰ ਸਮਝ ਹੀ ਨਹੀਂ ਆ ਰਹੀ ਦਫ਼ਤਰ ਕਿੱਥੇ ਹੈਗੇ ਆ, ਕੀ ਗੱਲ ਹੈ, ਕੀ ਬਾਤ ਹੈ ਇਹਨਾਂ ਦਾ।
ਜਲੰਧਰ ਦੇ ਵਿੱਚ ਅੰਦਰ ਜਾਂਦੇ ਸੀਗੇ ਰੋਡਵੇਜ਼ ਦੇ ਨਾਲ। ਹਾਂ ਹਾਂ,
ਸਾਡੇ ਡਾਕੂਮੈਂਟਸ ਹੀ ਪਤਾ ਨਹੀਂ ਕਿਹੜਾ ਅਨਅਫੀਸ਼ੀਅਲ ਬੰਦਾ ਲਈ ਜਾਂਦਾ, ਕੰਮ ਕਰਦਾ ਨਹੀਂ ਪਿਆ।
ਹੁਣ ਆ ਜਾ ਰਹੇ ਆ, ਲੈ ਕੇ ਜਾ ਰਹੇ ਆ, ਕਾਗਜ਼ ਲੈ ਕੇ ਜਾ ਰਹੇ ਆ, ਕੋਈ ਕਿਸੇ ਨੂੰ ਕੋਈ ਰਸੀਦ ਨਹੀਂ।
ਪੈਸੇ ਵੀ ਇੱਥੇ ਲਏ ਜਾਂਦੇ ਕਿਸੇ ਤਰੀਕੇ ਨਾਲ ਕਿ ਇਕੱਲੇ ਸਰਕਾਰੀ ਫੀਸ ਤੇ ਹੀ ਕੰਮ ਕਰ ਦਿੱਤਾ ਜਾਂਦਾ?
ਪੈਸੇ ਬਸ ਸਰ, ਅਸੀਂ ਇੱਥੇ ਕਚਹਿਰੀ ਦਫ਼ਤਰ ਕਰਾਏ ਸੀ, ਉੱਥੇ ਵੀ ਦੋ ਤਿੰਨ ਗੇੜੇ ਲੱਗੇ ਆਪਣੇ, ਕਹਿੰਦੇ ਕਿ
ਪਰ ਮਸਲਾ ਇਹ ਹੈ ਕਿ ਕੋਈ ਗਾਈਡੈਂਸ ਹੀ ਨਹੀਂ ਹੈਗੀ ਕਿਸੇ ਚੀਜ਼ ਦੀ, ਕੋਈ ਹੈ ਹੀ ਨਹੀਂਗਾ।
ਕਹਿਣਾ ਇਸ ਨਹੀਂ ਕੋਈ।
ਇਲਜ਼ਾਮ ਲੋਕਾਂ ਦੇ ਇਹੀ ਹੈ। ਪਰ ਇੱਥੋਂ ਸਭ ਤੋਂ ਇੱਕ ਵੱਖਰੀ ਤਸਵੀਰ ਹੈ ਕਿ ਸਰਕਾਰੀ ਦਫ਼ਤਰ ਹੈ ਜੋ ਇੱਕ ਇੱਥੇ ਬਣਿਆ ਹੋਇਆ ਵਾ, ਤੁਸੀਂ ਹਾਈਵੇ ਤੇ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਸਥਿਤ ਹੈ। ਲੋਕ ਆਪਣੀਆਂ ਗੱਡੀਆਂ ਨੂੰ ਪਾਸਿੰਗ ਕਰਾਉਣ ਵਾਸਤੇ ਉਰੇ ਖੜੇ ਨੇ। ਇਲਜ਼ਾਮ ਇਹੀ ਲੱਗ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਕੋਈ ਗਾਈਡੈਂਸ ਨਹੀਂ ਹੈ, ਕਿਸੇ ਤਰੀਕੇ ਦੀ ਨਹੀਂ ਹੈ। ਜ਼ਰੂਰ ਟਰਾਂਸਪੋਰਟ ਮਹਿਕਮੇ ਨੂੰ ਇਸ ਦਾ ਸੰਗਿਆਨ ਲੈਣਾ ਚਾਹੀਦਾ। ਹਾਲਾਂਕਿ ਪਹਿਲਾਂ ਵੀ ਇਹ ਮੁੱਦਾ ਜ਼ਰੂਰ ਚੱਕਿਆ ਸੀਗਾ ਕਿ ਨੈਸ਼ਨਲ ਹਾਈਵੇ ਦੇ ਕੋਲ ਇਹ ਦਫ਼ਤਰ ਸਥਿਤ ਹੈ, ਲੋਕਾਂ ਨੂੰ ਖੱਜਲ ਖਰਾਬੀ ਬਹੁਤ ਹੈ, ਜੇਕਰ ਇੱਥੇ ਕੋਈ ਹਾਦਸਾ ਹੋ ਜਾਂਦਾ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਲੋਕੀ ਵਿਚਕਾਰ ਰਸਤੇ ਦੇ ਵਿੱਚ ਆਪਣੀਆਂ ਗੱਡੀਆਂ ਲਾ ਕੇ ਖੜੇ ਹੋਏ ਨੇ। ਜ਼ਰੂਰ ਇਹਦੇ ਵਾਸਤੇ ਜਿਹੜਾ ਹੈ ਕਿ ਸਰਕਾਰ ਨੂੰ ਜਵਾਬਦੇਹੀ ਦੇਣੀ ਪਏਗੀ ਤੇ ਪ੍ਰੋਪਰ ਇੱਕ ਵਿਵਸਥਾ ਕਰਨੀ ਪਏਗੀ, ਕਿਉਂਕਿ ਸਰਕਾਰੀ ਫੀਸ ਲੈ ਕੇ ਹੀ ਉਸ ਤੋਂ ਬਾਅਦ ਜਿਹੜੀ ਗੱਡੀਆਂ ਦੀ ਇੱਥੇ ਪਾਸਿੰਗ ਹੋ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਟਰਾਂਸਪੋਰਟ ਮਹਿਕਮਾ ਕਿਸ ਤਰੀਕੇ ਦੇ ਨਾਲ ਆਪਣਾ ਰੁਖ ਤਿਆਰ ਕਰਦਾ ਹੈ ਤੇ ਇਸ ਮਾਮਲੇ ਨੂੰ ਲੈ ਕੇ ਕਿੰਨਾ ਸੰਜੀਦਾ ਹੁੰਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.